ਮਾਨ ਸਾਹਿਬ ਨੂੰ ਸਰੋਂ ਦਾ ਜੀ, ਆਹ ਕੱਚੀ ਘਾਣੀ ਦਾ ਜੀ, ਉਹ ਲਿਆਂਦੇ, ਨਾਰੀਅਲ ਦਾ ਵੀ ਲੈਂਦੇ ਹੁੰਦੇ ਨੇ ਆਪਾਂ ਤੋਂ ਜੀ ਉਹ।
ਅੱਛਾ ਜੀ।
ਤੇ ਹਾਂ, ਕੋਈ ਵੀ ਆਪਣੀ ਵੀਡੀਓ ਵੀ ਪਾਈ ਹੋਈ ਹੈ ਜੀ ਮਾਨ ਸਾਹਿਬ ਨੇ ਪਹਿਲ ਦੇ ਨਾਂ ਤੇ ਪ੍ਰੋਡਕਟ ਤੇ। ਮਾਨ ਸਾਹਿਬ ਦੀ ਕਿਰਪਾ ਹੋਈ ਹੈ ਜੀ, ਉਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਜੀ।
ਮੁੱਖ ਮੰਤਰੀ Bhagwant Mann ਹੋਰਾਂ ਦਾ ਪਿੰਡ ਹੈ ਜੀ ਸਤੌਜ, ਤੇ ਸਤੌਜ ਤੋਂ ਸਾਡੇ ਕੋਲ ਇਹ ਵੀਰ ਜੀ ਨੇ ਜਿਹੜੇ ਕਿ ਵੱਖ-ਵੱਖ ਕਿਸਮ ਦੇ ਜਿਹੜੇ ਤੇਲ ਨੇ ਉਹਨਾਂ ਦੀ ਪ੍ਰੋਡਕਸ਼ਨ ਕਰਦੇ ਆ, ਬੜੇ ਖਾਸ ਨੇ ਤੇ ਉਹਨਾਂ ਦੀ ਖੁਸ਼ਬੂ ਬੜੀ ਖਾਸ ਆ ਜੀ। ਆਪਾਂ ਗੱਲਬਾਤ ਕਰਦੇ ਹਾਂ ਬਾਈ ਜੀ ਨਾਲ। ਵੀਰ ਜੀ, ਨਾਮ ਕੀ ਤੁਹਾਡਾ ਜੀ?
ਨਾਮ ਮੇਰਾ ਜੀ ਜਗਦੇਵ ਸਿੰਘ ਆ, ਪਿੰਡ ਸਤੌਜ ਜੀ, ਸੀਐਮ ਮੁੱਖ ਮੰਤਰੀ ਸਾਹਿਬ ਦੇ ਪਿੰਡੋਂ ਆ ਜੀ ਅਸੀਂ।
ਅੱਛਾ ਜੀ।
ਤੇ ਆਪਣਾ ਤੇਲ ਦਾ ਕੰਮ ਆ ਜੀ, ਕੋਲਡ ਪ੍ਰੈਸ ਦਾ, ਕੱਚੀ ਘਾਣੀ ਦਾ।
ਜੀ।
ਤੇ ਤੇਲ ਹੁੰਦੇ ਨੇ ਬਾਈ ਜੀ ਆਪਣੇ ਲਵੇ, ਜਿਵੇਂ ਆ ਗਿਆ ਸਰੋਂ ਦਾ ਜੀ, ਕੱਚੀ ਘਾਣੀ ਦਾ, ਪੀਲੀ ਸਰੋਂ ਦਾ।
ਜੀ।
ਇਹ ਆਪਣਾ ਬਦਾਮ ਰੋਗਨ ਆ ਗਿਆ ਜੀ, ਜਿਹਦੇ ਤੱਤ ਨਹੀਂ ਮੱਚੇ ਹੁੰਦੇ ਜੀ। ਤੇ ਬਹੁਤ ਵਧੀਆ ਪਿਓਰ ਕੱਚੀ, ਇਹ ਵੀ ਆ ਗਿਆ ਨਾਰੀਅਲ ਦਾ ਆ ਗਿਆ ਜੀ, ਕੋਲਡ ਪ੍ਰੈਸ ਆਪਣੇ ਲਵੇ ਤੇਲ ਆ। ਸਾਰੇ ਤੇਲ ਤਿਲਾਂ ਦਾ ਆ ਗਿਆ ਬਾਈ ਜੀ, ਕਾਲੇ ਤਿਲਾਂ ਦਾ, ਚਿੱਟੇ ਤਿਲਾਂ ਦਾ, ਅਲਸੀ ਆ ਗਈ ਜੀ। ਸਾਰਾ ਬਾਈ ਜੀ ਕੋਲਡ ਪ੍ਰੈਸ ਆ, ਜਿਹਦੇ ਤੱਤ ਨਹੀਂ ਮੱਚਦੇ, ਠੰਡੇ ਟੈਂਪਰੇਚਰ ਤੇ ਕੱਢਿਆ ਹੋਇਆ ਜੀ ਲੱਕੜ ਦੇ ਕੋਹਲੂ ਨਾਲ। ਜਿਹੜਾ ਆਪਣਾ ਜਿਵੇਂ ਸਰੋਂ ਦਾ ਤੇਲ ਆ, ਜੇ ਇਹਦੇ ਵਿੱਚ ਕੋਈ ਵੀ ਸਬਜ਼ੀ ਬਣਾਓ, ਪਕੌੜੇ ਬਣਾਓ, ਜਿਹੜਾ ਆਪਾਂ ਕਹਿ ਦਿੰਦੇ ਆ ਸਵਾਦ ਖਤਮ ਹੋ ਗਿਆ, ਸਵਾਦ ਦੇਖੋ ਜੀ ਉਹੀ ਪੁਰਾਣਾ ਆਊਗਾ ਜਿਹੜਾ ਅੱਜ ਤੋਂ 20-30 ਸਾਲ ਪਹਿਲਾਂ ਹੁੰਦਾ ਸੀ।
ਅੱਛਾ।
ਤੇ ਹਾਂਜੀ, ਗੱਲ ਇਹ ਹੈ ਜੀ, ਇਹ ਕੱਢਣਾ ਔਖਾ ਜੀ ਬਹੁਤ। ਇਹ ਸਾਰੇ ਦਿਨ ਚ 20-25 ਲੀਟਰ ਤੇਲ ਹੀ ਨਿਕਲਦਾ ਜੀ ਇਹਦਾ, ਤੇ ਬਹੁਤ ਸਲੋ ਹੌਲੀ ਹੌਲੀ ਨਿਕਲਦਾ ਜੀ। ਨਿਕਲਦਾ ਦੂਜੇ ਨੂੰ ਅੱਧਾ ਜੀ, ਜਿਵੇਂ ਦੂਜੇ ਦੇ ਅੱਧੀ 32-33 ਲੀਟਰ ਨਿਕਲਦਾ, ਇਹ 17-18 ਲੀਟਰ, ਉਹਦੇ ਨੂੰ ਅੱਧਾ ਹੀ ਨਿਕਲਦਾ ਜੀ, ਇਹ ਅੱਧ ਵਿੱਚ ਛੱਡ ਦਿੰਦਾ। ਤੇਲ ਇਹਦਾ ਬਹੁਤ ਵਧੀਆ ਹੁੰਦਾ, ਬਹੁਤ ਸ਼ੁੱਧ ਤੇਲ ਹੁੰਦੇ ਨੇ ਜੀ। ਮੁੱਖ ਮੰਤਰੀ ਸਾਹਿਬ ਨੂੰ ਵੀ ਆਪਾਂ ਨੇ, ਡੀਸੀ ਸਾਹਿਬ ਨੂੰ Sangrur ਤੋਂ ਜਾਂਦਾ ਜੀ, ਕਈ ਮੰਤਰੀਆਂ ਨੂੰ ਆਪਣਾ ਤੇਲ ਜਾਂਦਾ, ਡੀਸੀ ਸਾਹਿਬ ਹੋ ਗਏ ਜੀ ਆਪਣੇ ਉਰੇ ਵਾਲੇ, ਮਾਨਸਾ ਆਪਾਂ ਭੇਜਦੇ ਆ ਜੀ। ਕਈ ਆਪਾਂ ਸਾਰੇ ਮੁਲਾਜ਼ਮਾਂ ਨੂੰ ਆਪਣੇ ਪਿੰਡੋਂ ਬਹੁਤ ਲੈ ਆਉਂਦੇ ਨੇ, ਲੁਧਿਆਣੇ ਯੂਨੀਵਰਸਿਟੀ 'ਚ ਆਪਾਂ ਭੇਜਦੇ ਆ ਜੀ, 15-20 ਦਿਨਾਂ ਬਾਅਦ ਜਦੋਂ 20-30 ਆਰਡਰ ਹੋ ਜਾਂਦੇ ਨੇ ਇਕੱਠੇ, ਉੱਥੇ ਛੱਡ ਆਉਂਦੇ ਆ।
ਅੱਛਾ, ਮਾਨ ਸਾਹਿਬ ਨੂੰ ਕਿਹੜਾ ਤੇਲ ਭੇਜਦੇ ਹੋ ਜੀ ਤੁਸੀਂ?
ਮਾਨ ਸਾਹਿਬ ਨੂੰ ਸਰੋਂ ਦਾ ਜੀ, ਆਹ ਕੱਚੀ ਘਾਣੀ ਦਾ ਜੀ, ਉਹ ਲਿਆਂਦੇ, ਨਾਰੀਅਲ ਦਾ ਵੀ ਲੈਂਦੇ ਹੁੰਦੇ ਨੇ ਆਪਾਂ ਤੋਂ ਜੀ ਉਹ।
ਅੱਛਾ ਜੀ।
ਤੇ ਹਾਂ, ਕੋਈ ਵੀ ਆਪਣੀ ਵੀਡੀਓ ਵੀ ਪਾਈ ਹੋਈ ਹੈ ਜੀ ਮਾਨ ਸਾਹਿਬ ਨੇ ਪਹਿਲ ਦੇ ਨਾਂ ਤੇ ਪ੍ਰੋਡਕਟ ਤੇ। ਮਾਨ ਸਾਹਿਬ ਦੀ ਕਿਰਪਾ ਹੋਈ ਹੈ ਜੀ, ਉਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਜੀ ਮੁੱਖ ਮੰਤਰੀ ਸਾਹਿਬ ਨੇ। ਹੁਣ ਸਾਰਾ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸਾਨੂੰ ਲੋੜ ਹੁੰਦੀ ਆ, ਅਸੀਂ ਡੀਸੀ ਸਾਹਿਬ ਨਾਲ, ਉਰੇ ਵਾਲੀਆ ਸਾਹਿਬ ਨਾਲ ਜੀ ਡਿਸਕਸ ਕਰਦੇ ਹਾਂ, ਉਹਨਾਂ ਨੂੰ ਦੱਸਦੇ ਹਾਂ, ਸਾਨੂੰ ਹਰੇਕ ਤਰ੍ਹਾਂ ਦੀ ਸਹੂਲਤ ਦਿੰਦੇ ਨੇ, ਬਹੁਤ ਸਾਡੀ ਮਦਦ ਕਰ ਰਹੇ ਨੇ ਜੀ। ਅਸੀਂ ਆਪਦੇ ਪ੍ਰੋਡਕਟ ਲੈ ਕੇ ਆ ਰਹੇ ਹਾਂ ਜੀ।
ਹਾਂ ਜੀ, ਕਿੰਨੇ ਕੁ ਮੈਂਬਰ ਇਨਵੋਲਵ ਨੇ ਇਹਦੇ ਵਿੱਚ ਪਰਿਵਾਰ ਦੇ ਜੀ?
ਹਾਂਜੀ, ਅਸੀਂ ਗਰੁੱਪ ਤੌਰ ਤੇ ਕੰਮ ਕਰ ਰਹੇ ਹਾਂ ਜੀ ਅੱਡੋ ਅੱਡੀ, ਕੋਈ ਕੱਸਦਾ, ਅਸੀਂ ਪੰਜ ਛੇ ਮੈਂਬਰ ਹਾਂ ਜੀ, ਅਸੀਂ ਸਾਰਾ ਘਰ ਦਾ ਪਰਿਵਾਰ ਹੀ ਇਹ ਕੰਮ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ ਜੀ, ਕੋਹਲੂ ਚਲਾਉਂਦੇ ਆ, ਜਿਵੇਂ ਆਪਦੀ ਪੈਕਿੰਗ ਕਰਦੇ ਆ, ਸਾਰੇ ਰਲ ਮਿਲ ਕੇ ਜੀ।
ਜੀ।
ਆਪ ਦਾ ਆਪ ਨੰਬਰ ਆਪਣਾ 9815723891 ਜੀ। ਕੋਈ ਪਿੰਡ ਵੀ ਆ ਸਕਦਾ ਜੀ ਆਪਣੇ, ਕੋਈ ਪ੍ਰੋਬਲਮ ਨਹੀਂ, ਫੋਨ ਮਾਰ ਕੇ ਜਦੋਂ ਪਿੰਡੋਂ ਵੀ ਲਿਆ ਸਕਦੇ ਹੋ। ਕਿਤੇ ਵੀ ਆਪਾਂ ਉਰੇ ਵੀ ਆਪਣੇ ਮੰਡੀ ਲੱਗਦੀ ਹੈ ਜੀ ਆਰਗੈਨਿਕ 8 ਦਿਨਾਂ ਬਾਅਦ, BSNL park ਮੂਹਰੇ, ਤੇ ਉੱਥੇ ਵੀ ਆ ਸਕਦਾ ਜੀ, 3 ਵਜੇ ਤੋਂ ਲਾ ਕੇ 7 ਵਜੇ ਤਾਈਂ ਜੀ। ਡੀਸੀ ਸਾਹਿਬ ਨੇ ਸੁਨਾਮ ਵੀ ਲੱਗਣ ਲਾਤੇ ਜੀ, ਬਹੁਤ ਡੀਸੀ ਸਾਹਿਬ ਦਾ ਧੰਨਵਾਦ ਆ, ਬਹੁਤ ਸਹਿਯੋਗ ਦੇ ਰਹੇ ਨੇ ਜੀ।
ਜੀ ਸਰ।
ਹਾਂਜੀ।
100 ਬੋਤਲ ਵੇਚਤੀ ਅਸੀਂ, ਇੱਕ ਵੀ ਸਾਡਾ ਕੇਸ ਨਹੀਂ। ਮੈਂ ਤੁਹਾਨੂੰ ਦੱਸਦਾ, ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ, ਉਹਦੇ ਵਿੱਚ ਗਲਤ, ਨਹੀਂ ਨਹੀਂ, ਮੇਰੀ ਗੱਲ ਤੇ ਸੁਣੋ। ਵੇਚਣ ਨਾਲ ਸਾਡੀ ਪਾਲਿਸੀ ਹੈ ਵੀ ਜੇ ਰਿਜ਼ਲਟ ਨਹੀਂ ਆਉਂਦਾ ਤਾਂ ਤੁਹਾਡੇ 50% ਪੈਸੇ ਵਾਪਸ ਹੋਣਗੇ, ਕੋਈ ਲੈ ਕੇ ਆਊਗਾ। ਸਾਡੇ ਕੋਲ ਇੱਕ ਕੇਸ ਵੀ ਨਹੀਂ ਆਇਆ। ਦੂਜਾ ਕਾਰਨ ਦੱਸਦਾ ਕਿਉਂ ਆ ਲੈਣ ਦਾ ਰਿਜ਼ਲਟ ਦਾ। ਇਹ ਤਾਂ ਆਲੂ ਬੁਖਾਰਾ ਹੈਗਾ ਦੇਸੀ, ਏਮਸ ਦਾ ਲਾ ਲਓ, ਫੋਰਟਿਸ ਦਾ ਲਾ ਲਓ, ਉਹ ਕੈਮੀਕਲ ਠੀਕ ਹੈ, ਤੁਸੀਂ ਮਹਿੰਗੇ ਹਸਪੀਟਲ ਚਲੇ ਗਏ, ਪਰ ਉਹ ਲੀਵਰ ਉਹਨੂੰ ਖਿੱਚਦਾ ਨਹੀਂ, ਉਹਨੂੰ ਪਿੱਛੇ ਮਾਰਦਾ। ਕਿਉਂ? ਕਿਉਂਕਿ ਮੈਨ ਮੇਡ ਪ੍ਰੋਡਕਟ ਤੁਹਾਡੇ ਲੀਵਰ ਕੋਲ ਉਹਦੀ ਕੋਡਿੰਗ ਨਹੀਂ ਹੈਗੀ, ਉਹਨੂੰ ਸਮਝ ਨਹੀਂ ਹੈਗੀ ਵੀ ਇਹਨੇ ਕੀ ਕਰਨਾ। ਹੁਣ ਆਪਣੇ ਬਜ਼ੁਰਗਾਂ ਦੀ 100-100 ਸਾਲ ਉਮਰ ਕਿਉਂ ਹੁੰਦੀ ਸੀ? ਉਦੋਂ ਮੈਨ ਮੇਡ ਪ੍ਰੋਡਕਟ ਕੋਈ ਨਹੀਂ ਹੁੰਦਾ ਸੀਗਾ, ਸਾਰਾ ਕੁਦਰਤ ਸੀਗਾ। ਸੋ ਕੁਦਰਤ ਕੁਦਰਤੀ ਚੀਜ਼ਾਂ ਨੂੰ ਖਿੱਚ ਲੈਂਦੀ ਹੈ, ਪਰ ਬੰਦੇ ਦੀ ਬਣਾਈ ਹੋਈ ਚੀਜ਼ਾਂ ਨੂੰ ਬੰਦਾ ਆਪਣਾ ਲੀਵਰ ਨਹੀਂ ਖਿੱਚਦਾ। ਹੁਣ ਜਿਹੜਾ ਉਹਨੇ ਚਿੱਟਾ ਹੁੰਦਾ ਸੀ ਪਹਿਲਾਂ, ਉਹ ਵਿੱਚ ਪਹਿਲਾਂ ਫੀਮ ਪੈਂਦੀ ਹੁੰਦੀ ਸੀ। ਫੀਮ ਜ਼ਮੀਨ ਤੋਂ ਆਉਂਦੀ ਹੈ, ਜ਼ਮੀਨ ਵਾਲੀ ਚੀਜ਼ ਲੀਵਰ ਖਿੱਚ ਲੈਂਦਾ ਸੀ, ਮੁੰਡੇ ਨਹੀਂ ਮਰਦੇ ਸੀਗੇ। ਹੁਣ ਇਹਨਾਂ ਨੇ ਬਣਾਤਾ ਕੈਮੀਕਲ, ਸਿੰਥੈਟਿਕ ਕੈਮੀਕਲ। ਪਹਿਲੀ ਗੱਲ ਗਲਦਾ ਹੀ ਨਹੀਂ ਹੈਗਾ, ਸੜਦਾ ਹੀ ਨਹੀਂ ਹੈਗਾ। ਜਿਹੜੀ ਚੀਜ਼ ਗਲਦੀ ਜਾਂ ਸੜਦੀ ਨਹੀਂ, ਆਪਣਾ ਲੀਵਰ ਉਹਨੂੰ ਮੰਨਦਾ ਹੀ ਨਹੀਂ ਹੈਗਾ। ਹੁਣ ਚੱਕਰ ਕੀ ਹੈ, ਇਹਦੇ 4 ਮਹੀਨੇ ਚ ਹੋਣਾ, ਉਹਨੇ ਮਹੀਨੇ ਚ ਹੋ ਜਾਣਾ। 3 ਮਹੀਨੇ ਵੇਲੇ ਪਹਿਲਾਂ ਕਰ ਲਿਆ, ਪਰ ਉਹ 3 ਮਹੀਨੇ ਜਿਹੜਾ ਚੀਜ਼ ਤੁਹਾਡੀ ਲੀਵਰ ਤੇ ਡੇਗਣ ਲੱਗ ਰਹੇ ਹੋ, ਉਹ ਜ਼ਹਿਰ ਹੈ। ਉਹ 3 ਮਹੀਨੇ ਤੁਹਾਨੂੰ ਐ ਨਹੀਂ ਪਤਾ 3 ਲੱਖ ਰੁਪਏ ਲਵਾ ਦੇਣਾ ਤੁਹਾਡਾ। ਕਿਉਂ? ਕਿਉਂਕਿ ਤੁਹਾਡੇ ਲੀਵਰ ਨੇ ਉਹ ਚੀਜ਼ਾਂ ਆਪਣੇ ਵੱਲ ਨੂੰ ਖਿੱਚਣੀਆਂ ਨੇ, ਜਿਹੜੀਆਂ ਚੀਜ਼ਾਂ ਜ਼ਮੀਨ 'ਚ ਪੈਦਾ ਹੁੰਦੀਆਂ ਨੇ, ਜਿਹੜੀਆਂ ਚੀਜ਼ਾਂ ਰੀਪਰੋਡਿਊਸ ਕਰਦੀਆਂ ਨੇ। ਰੀਪਰੋਡਿਊਸ ਦਾ ਮਤਲਬ ਕੀ ਹੁੰਦਾ? ਆਪਣੇ ਗੁਣਾਂ ਨੂੰ ਅਗਲੀ ਪੀੜ੍ਹੀ ਤੇ ਦੇ ਦੇਣਾ। ਹੁਣ ਤੁਹਾਡੇ ਮੱਥੇ ਤੇ ਨੱਕ ਹੈ, ਇਹ ਪਿਛਲੀ 20 ਪੀੜ੍ਹੀਆਂ ਤੋਂ ਚੱਲੀ ਜਾ ਰਹੀ ਹੈ, ਤੁਹਾਡੇ ਕੋਲ ਆ ਕੇ ਤੁਸੀਂ ਅਗਲੇ ਬੱਚੇ ਦੇ ਦੋਗੇ, ਰੀਪਰੋਡਿਊਸ ਕਰ ਦਿਓ। ਸੋ ਇਹ ਸਬਜ਼ੀਆਂ, ਇਹ ਫਲ ਫਰੂਟ, ਇਹ ਸਾਰਾ ਕੁਝ ਆਪਣੇ ਨੂੰ ਰੀਪਰੋਡਿਊਸ ਕਰਦਾ, ਹਾਂ, ਪੈਦਾ ਕਰਦੀਆਂ ਨੇ। ਹੁਣ ਚੱਕਰ ਕੀ ਹੈ, ਹੁਣ ਮੈਂ ਆਪਣੇ ਮੁੰਡੇ ਦਾ ਬੱਚਾ ਪੈਦਾ ਕਰਾਉਣਾ, ਮੈਨੂੰ 15 ਸਾਲ ਖੜਨਾ ਪੈਣਾ, ਤਾਂ ਵਿਆਹ ਕਰੂੰ। ਜੇ ਮੈਂ ਕੋਈ 5 ਸਾਲ ਦਾ ਵਿਆਹ ਕਰੂੰ, ਤੇਰਾ ਕਿੱਥੋਂ ਵਿਆਹ ਹੋ ਜੂ ਉਹਦਾ? ਤਾਂ ਨਹੀਂ ਬੱਚਾ ਪੈਦਾ। ਤਾਂ ਕਰਕੇ ਉਹ ਖੜਨਾ ਪਊ, ਵੇਟ ਕਰਨੀ ਪਊ। ਆਪਾਂ ਸੋਚਦੇ ਬਸ ਬਈ ਵੇਟ ਨਾ, ਵੇਟ ਨਹੀਂ ਹੁੰਦੀ ਹੈਗੀ। ਉਹਦੇ ਕਰਕੇ ਉਹ ਚੀਜ਼ ਆਹ ਕਿਉਂ ਫਲ ਦਿੰਦਾ ਰਿਜ਼ਲਟ ਦੀ, ਮੈਂ ਤੁਹਾਨੂੰ ਕਿਉਂ ਕੌਨਫੀਡੈਂਸ ਨਾਲ ਕਹਿ ਰਿਹਾ, ਇਹ ਤੇ ਦੇਸੀ ਚੀਜ਼ ਹੈ, ਪੈਦਾ ਕਰਦੀ ਹੈ, ਆਪਣੇ ਨੂੰ ਰੀਪਰੋਡਿਊਸ ਕਰਦੀ ਹੈ, ਡੈਡ ਨਹੀਂ ਹੈਗਾ। ਸੋ ਲਿਵਿੰਗ ਖਾਓਗੇ, ਲਿਵਿੰਗ ਵਾਲੇ ਪਾਸੇ ਜਾਓਗੇ, ਡੈਡ ਖਾਓਗੇ, ਡੈਡ ਵਾਲੇ ਪਾਸੇ ਜਾਓਗੇ। ਔਰ ਸਿੰਪਲ ਜਿਹਾ ਫੀਨੋਮੀਨਾ। ਦੋ ਚਾਰ ਪਲਾਂਟ ਨੇ, ਜਿਵੇਂ ਕੋਟਕਪੂਰੇ ਵਾਲੇ ਸਾਈਡ ਨੇ। ਹੁਣ ਬਾਈ ਕੋਈ ਲਾਂਦੀ ਨਹੀਂ ਹੈਗਾ ਦੇਸੀ, ਅਗਲੇ ਦੇ ਘਰੇ ਲੜਾਈ ਹੋ ਜਾਂਦੀ ਹੈ। ਨਹੀਂ ਨਹੀਂ, ਆਪਣੇ ਹੈਗੇ ਜੀ, ਪਰ ਅਗਲਾ ਕਹਿੰਦਾ ਬਈ ਤੇਰਾ ਦਿਮਾਗ ਪਾਗਲ, ਸਾਲਾਂ 'ਚ ਫਲ ਦਊਗਾ ਕਿ 2 ਸਾਲਾਂ 'ਚ ਦਊਗਾ? ਤੂੰ 2 ਸਾਲਾਂ ਵਾਲਾ ਲਾ। ਪਰ ਉਹ ਦੇਖੋ, ਪਰ ਬੱਚਾ ਜੇ 9 ਮਹੀਨੇ 'ਚ ਬਣੂ ਤਾਂ 9 'ਚ ਹੀ ਬਣੂ। ਤੁਹਾਡੀ ਗੱਲ ਨਾ ਨਹੀਂ ਬਣਨ ਲੱਗਿਆ 7 ਮਹੀਨਿਆਂ 'ਚ, ਉਹ ਤਾਂ ਕਰਕੇ ਉਹਦਾ ਲੈਣ ਦਾ ਕੋਈ ਫਾਇਦਾ ਨਹੀਂ ਹੈਗਾ। ਚੀਜ਼ ਦਾ ਵਰਤੋਂ ਨਹੀਂ, ਉਹਦਾ ਫਾਇਦਾ ਨਹੀਂ, ਉਹਨੇ ਕੰਮੇ ਨਹੀਂ ਕਰਨਾ। ਹੁਣ ਆਹ ਕੱਦੂ ਹੈ, ਇਹ ਦੇਸੀ ਹੈ, ਇਹ 4 ਮਹੀਨੇ 'ਚ ਬੇਲ ਫਲ ਦਿੰਦੀ ਹੈ। ਜਿਹੜੀ ਹਾਈਬ੍ਰਿਡ ਆ, ਉਹ ਮਹੀਨੇ 'ਚ ਦੇ ਦੂਗੀ। ਇਹਦੇ ਲਿਮਟਿਡ ਕੱਦੂ ਲੱਗਣਾ, ਉਹਦੇ ਬੇਲ ਤੇ ਤੋਲੇ ਲੱਗਣੇ ਨੇ, ਪਰ ਇਹ ਤੇ ਜੂਸ ਹੈ, ਉਹ 'ਚ ਗੁੱਦ ਹੈ।
ਇਹਦੇ ਨਾਲ ਪਿਸ਼ਾਬ ਖੁੱਲ ਕੇ ਆਊਗਾ। ਇਹਦਾ ਬੀਜ ਰੱਖ ਲਿਓ ਸਾਂਭ ਕੇ, ਪਕਾ ਕੇ, ਅਗਲੇ ਸਾਲ ਪੈਦਾ ਫਿਰ ਕਰ ਦੂ ਆਪਦੇ ਆਪ ਨੂੰ, ਫੇਰ ਰੱਖ ਲਓ, 100 ਸਾਲ ਪੈਦਾ ਕਰੀ ਚੱਲੂਗਾ। ਇਹਨੂੰ ਕਹਿੰਦੇ ਨੇ ਲਿਵਿੰਗ ਫੂਡ, ਜਿਹੜੇ ਉਹਨੂੰ ਕਹਿੰਦੇ ਨੇ ਡੈੱਡ ਫੂਡ। ਡੈੱਡ ਤੇ ਲਿਵਿੰਗ ਦਾ ਇਹੀ ਫਰਕ ਹੁੰਦਾ, ਲਿਵਿੰਗ ਰੀਪਰੋਡਿਊਸ ਕਰਦਾ, ਜਿਹੜੀ ਚੀਜ਼ ਰੀਪਰੋਡਿਊਸ ਹੁੰਦੀ ਹੈ ਨਾ ਹੋਈ ਹੋਣੀ ਬਾਈ, ਸਪਰੇਅ ਦੀ ਲੋੜ ਹੀ ਨਹੀਂ ਪੈਂਦੀ। ਇਹ ਤਾਂ ਮੈਂ ਕਹਿੰਦਾ ਤੁਸੀਂ ਲਾ ਲਓ, ਤੁਹਾਨੂੰ ਲੋੜ ਹੀ ਨਹੀਂ ਪੈਣੀ। ਇਹਦਾ ਜੱਟਾਂ ਨੇ ਬਸ ਇੱਕ ਭੂਤ ਸਵਾਰ ਹੋਵੇ ਕਰ ਦੋ, ਲੋੜ ਹੀ ਨਹੀਂ ਪੈਂਦੀ, ਲੋੜ ਹੀ ਨਹੀਂ ਪੈਂਦੀ ਹੈਗੀ। ਪਤਾ ਨਹੀਂ ਕਿਉਂ ਆਪਾਂ ਲੋੜ ਹੀ ਨਹੀਂ ਪੈਂਦੀ ਬਾਈ। ਤੁਸੀਂ ਕਰ ਕਿਹੜਾ
ਦੁਕਾਨਦਾਰ ਤਾਂ ਕਹਿੰਦਾ ਆਪਾਂ ਹੁੰਦੇ ਨਹੀਂ ਕਦੋਂ।
ਬਾਈ ਨਹੀਂ, ਚਲੋ ਖੇਤ ਤੁਸੀਂ ਮੈਂ ਛੱਡੋ, ਮੈਥੋਂ ਬੀਜ ਲੈ ਲਿਓ, ਆਪਦੇ ਘਰੇ ਲਾ ਲਿਓ, ਮੈਨੂੰ ਫੋਨ ਕਰ ਦਿਓ ਵੀ ਅੱਜ ਮੇਰੇ ਆਹ ਚੀਜ਼ ਦੀ ਲੋੜ ਪੈ ਗਈ, ਲੋੜ ਹੀ ਨਹੀਂ।
ਅੱਛਾ, ਤੁਸੀਂ ਕਹੀ ਜਾਂਦੇ ਹੋ।
ਕਾਹਦੀ ਲੋੜ ਕਿਉਂ ਪਊ? ਜੇ ਪੈ ਗਈ, ਉਹਨੂੰ ਕੌੜਾ ਕਰ ਦੋ ਪੱਤੇ ਨੂੰ, ਕਾਲੀ ਜੀਰੀ ਲਿਆਓ, ਨਿੰਮ ਲਿਆਓ, ਅੱਕ ਲਿਆਓ, ਅੱਕ ਲਿਆ ਕੇ ਉਹਨੂੰ ਕੌੜਾ ਕਰ ਦੋ। ਉਹ ਜਦੋਂ ਭੈਣ ਦੇ ਕੋਈ ਮੱਛਰ ਇਹ ਬੈਠਾ ਹੋਵੇ ਨਾ, ਕੌੜੀ ਕੌੜੀ ਚੀਜ਼ ਕੌਣ ਖਾ ਲੂ, ਖਾਂਦੀ ਨਹੀਂ ਉਹ।
ਕੌੜੀ ਚੀਜ਼ ਆਪੇ ਭੱਜੂ।
ਦੂਜਾ ਦਿੱਕਤ ਕਿੱਥੇ ਆ? ਜਿਹੜਾ ਤੁਹਾਡਾ ਲੀਵਰ ਹੈ, ਇਹ ਕੁਦਰਤੀ ਜਾਇਦਾਦ ਤੇ ਕੁਦਰਤੀ ਚੀਜ਼ਾਂ ਨੂੰ ਖਿੱਚ ਲੈਂਦਾ ਏ ਆਪਣੇ ਵਾਲੇ ਪਾਸੇ। ਤੇ